Panchkula ਦੇ ਸੈਕਟਰ 5 ਦੇ ਥਾਣੇ ਦੇ ਵਿੱਚ ਲੋਹੇ ਦੀ ਕੁਰਸੀ ਤੇ ਬੈਠੇ ਇਸ ਨੌਜਵਾਨ ਦੀ ਕਹਾਣੀ ਬੇਹੱਦ ਦੁੱਖ ਭਰੀ ਹੈ।
ये बोल बोली तो मेरे वाले बोल रहे हैं।
कौन सी?
ਜਿਸ ਸ਼ਖਸ ਨੇ ਇਸ ਨੂੰ ਇੱਥੇ ਪਹੁੰਚਾਇਆ ਹੈ, ਉਸਨੇ ਉਸ ਦੇ ਹੱਥ ਦੇ ਵਿੱਚ ਇੱਕ ਚਿੱਠੀ ਫੜਾ ਦਿੱਤੀ, ਜਿਸ ਦੇ ਵਿੱਚ ਇਸ ਦੀ ਪੂਰੀ ਕਹਾਣੀ ਬਿਆਨ ਕੀਤੀ ਹੈ। ਚਿੱਠੀ ਦੇ ਮੁਤਾਬਿਕ ਇਹ ਲੜਕਾ Panchkula ਜ਼ਿਲ੍ਹੇ ਦੇ ਕੋਲ ਕਿਸੇ ਪਿੰਡ ਦਾ ਹੈ। ਅੱਜ ਤੋਂ 17-18 ਸਾਲ ਪਹਿਲਾਂ ਇਸ ਨੂੰ ਕੋਈ ਗੱਡੀ ਵਾਲਾ ਚੁੱਕ ਕੇ ਲੈ ਗਿਆ ਸੀ ਤੇ ਇਸ ਨੂੰ ਖੇਤਾਂ ਦੇ ਵਿੱਚ ਰੱਖਦਾ ਸੀ ਤੇ ਮੈਂ ਇਸ ਨੂੰ ਉੱਥੋਂ ਕੱਢਿਆ ਤਾਂ ਕਿ ਆਪਣੇ ਘਰ ਪਹੁੰਚ ਸਕੇ। ਇਹ ਲੜਕਾ ਇੰਨਾ ਦੱਸ ਰਿਹਾ ਹੈ ਕਿ 4-5 ਭੈਣਾਂ ਦਾ ਇਕਲੌਤਾ ਭਰਾ ਹੈ, ਜੋ ਕਿ ਆਪਣੇ ਮਾਤਾ-ਪਿਤਾ ਦਾ ਨਾਮ ਭੁੱਲ ਚੁੱਕਿਆ ਹੈ। ਥੋੜਾ ਬਹੁਤ ਆਪਣੇ ਮਾਤਾ-ਪਿਤਾ ਦਾ ਚਿਹਰਾ ਇਸ ਨੂੰ ਯਾਦ ਹੈ। ਇਸ ਲੜਕੇ ਨੂੰ ਇਸ ਦੇ ਘਰ ਤੱਕ ਪਹੁੰਚਾਉਣ ਦੇ ਵਿੱਚ ਮਦਦ ਕਰੋ। ਇਸ ਨੌਜਵਾਨ ਨੂੰ ਨਾ ਤਾਂ ਆਪਣੇ ਮਾਤਾ-ਪਿਤਾ ਦਾ ਨਾਮ ਯਾਦ ਹੈ ਤੇ ਨਾ ਹੀ ਪਿੰਡ ਦਾ। ਅਜਿਹੇ ਦੇ ਵਿੱਚ ਪੁਲਿਸ ਦੇ ਲਈ ਮੁਸ਼ਕਲ ਵੱਧ ਗਈ ਹੈ ਕਿ ਉਹ ਇਸ ਨੌਜਵਾਨ ਨੂੰ ਕਿੱਥੇ ਪਹੁੰਚਾਉਣ ਤੇ ਕਿਸ ਦੇ ਹਵਾਲੇ ਕਰਨ।
फिलहाल हमारे पास ये है कि भी हमें इसका पता लगाना है कि भी Panchkula आज से 15, 20, 22 साल पहले अगर किसी का बेटा कोई खोया है तो वो हमारे से संपर्क कर सकता है। इसके ये इतना जानता है भी माँ बाप है, चाचा ताऊओं के घर थे आसपास में, और ये 3-4 बहनों का इकलौता भाई है। इसके अलावा ये नहीं जानता है। तो मेरी सभी इलाका वासियों से, गांव वासियों से, इस Panchkula के जो ग्रामीण लोग हैं उनसे अपील है कि भी इसके बारे में अगर किसी को कुछ पता लगे तो मेरे से संपर्क कर सकते हैं।
ਜਿੱਥੋਂ ਤੱਕ ਗੱਲ ਇਸ ਦੀ ਦਰਦਨਾਕ ਕਹਾਣੀ ਦੀ ਹੈ ਤਾਂ ਇੱਕ ਟਰੱਕ ਡਰਾਈਵਰ ਇਸ ਨੂੰ ਇਸ ਦੇ ਪਿੰਡ ਤੋਂ ਚੁੱਕ ਕੇ ਲੈ ਗਿਆ ਸੀ ਤੇ ਰਾਜਸਥਾਨ ਦੇ ਇੱਕ ਪਿੰਡ ਦੇ ਵਿੱਚ ਰੱਖਦਾ ਸੀ। ਦਿਨ ਭਰ ਭੇਡਾਂ ਬੱਕਰੀਆਂ ਚਰਵਾਉਂਦਾ ਸੀ, ਘਰ ਦਾ ਬਚਿਆ ਹੋਇਆ ਖਾਣਾ ਦਿੰਦਾ ਸੀ ਤੇ ਕਿਤੇ ਭੱਜ ਨਾ ਜਾਵੇ ਇਸ ਲਈ ਇਸ ਨੂੰ ਜੰਜੀਰਾਂ ਦੇ ਨਾਲ ਜਕੜ ਕੇ ਰੱਖਦਾ ਸੀ। ਰਾਜਸਥਾਨ ਦੇ ਉਸ ਪਿੰਡ ਦੇ ਵਿੱਚ ਭੇਡਾਂ ਬੱਕਰੀਆਂ ਨੂੰ ਛੱਡਣ ਗਏ ਇੱਕ ਟਰੱਕ ਡਰਾਈਵਰ ਨੇ ਇਸ ਨੂੰ ਜੰਜੀਰਾਂ ਦੇ ਨਾਲ ਜਕੜਿਆ ਹੋਇਆ ਵੇਖਿਆ। ਟਰੱਕ ਡਰਾਈਵਰ ਨੂੰ ਇਸ ਦੀ ਹਾਲਤ ਤੇ ਤਰਸ ਆਇਆ ਤੇ ਉਸਨੇ ਆਪਣੇ ਟਰੱਕ ਦੇ ਵਿੱਚ ਬਿਠਾ ਕੇ ਇੱਕ ਚਿੱਠੀ ਦੇ ਨਾਲ ਇਸ ਨੂੰ ਹਾਈਵੇ ਦੇ ਕੋਲ ਛੱਡ ਦਿੱਤਾ।
गांव में खेलता हूँ, खेलता ना कोई ट्रक वाला उठा के ले गया राजस्थान में। राजस्थान में भेड़ बकरियां में चरवाता और कुट्टा मारी भी करता, एक रोटी देता और खेजड़ी बांध देता। रात के टाइम कोई अठो अपने पंजाब को पता हरियाणा कोई ट्रक वाले भेड़ बकरी लेने गयो, उसने मेरी हालत देखी तो उसने मैंने पूछो, फिर उसने फिर रात ने मैंने बैठूँ गाड़ी में डाल के ले आयो।
ਨੌਜਵਾਨ ਨੂੰ Panchkula ਤੱਕ ਲੈ ਕੇ ਆਉਣ ਵਾਲਾ ਟਰੱਕ ਡਰਾਈਵਰ ਕੌਣ ਸੀ, ਉਹ ਕਿੱਥੋਂ ਲੈ ਕੇ ਆਇਆ ਤੇ ਕਿਸ ਦੇ ਕੋਲੋਂ ਲੈ ਕੇ ਆਇਆ, ਇਸ ਦਾ ਕੁਝ ਵੀ ਪਤਾ ਨਹੀਂ ਚੱਲ ਸਕਿਆ। ਫਿਲਹਾਲ ਪੁਲਿਸ ਉਸ ਪਿੰਡ ਦਾ ਪਤਾ ਕਰ ਰਹੀ ਹੈ ਜਿੱਥੇ ਇਸ ਦੇ ਪਿਤਾ ਪਰਚੂਨ ਦੀ ਦੁਕਾਨ ਚਲਾਉਂਦੇ ਸਨ।
को क्या क्या था?
स्कूल बाहरली साइड है, सरकारी स्कूल है गाँव में, छोटू 5वीं तक 8वीं तक स्कूल है। स्कूल ही तो याद नहीं है मेरे। और हनुमान मंदिर हो छोटे सो गाँव में छोटे हुए पहले तो।
गांव में।
ट्रक चालक एक्चुअली में इसको कहीं बाहर ही छोड़ गया और इसको इतना बतला गया भी आप है ना थाना से संपर्क कर लेना, तो ये हमें मिल गया यहाँ पे। तो इसको अभी फ़िलहाल सेक्टर 5 के थाने में लेके आए हैं, इससे बातचीत कर ही रहे थे, इसी का और इसका पता लगाएंगे।
ਇਹ ਨੌਜਵਾਨ ਕੌਣ ਹੈ, ਕਿਸ ਪਿੰਡ ਦਾ ਹੈ, ਇਸ ਦੇ ਮਾਤਾ-ਪਿਤਾ ਕੌਣ ਨੇ, ਕਿਸ ਨੇ ਇਸ ਨੂੰ ਅਗਵਾ ਕੀਤਾ ਸੀ, ਕਿਸ ਨੇ ਇਸ ਨੂੰ ਇੱਥੋਂ ਤੱਕ ਪਹੁੰਚਾਇਆ, ਅਜਿਹੇ ਕਈ ਸਵਾਲ ਨੇ ਜਿਸ ਦਾ ਜਵਾਬ ਲੱਭਣਾ ਅਜੇ ਬਾਕੀ ਹੈ। ਪੁਲਿਸ ਇਹਨਾਂ ਸਾਰੇ ਸਵਾਲਾਂ ਦਾ ਜਵਾਬ ਲੱਭਣ ਦੀ ਕੋਸ਼ਿਸ਼ ਦੇ ਵਿੱਚ ਜੁਟੀ ਹੋਈ ਹੈ। Panchkula ਤੋਂ ਤਾਰਾ ਠਾਕੁਰ, News18 Punjab.
ਤਾਂ ਉਧਰ ਚੰਡੀਗੜ੍ਹ ਫਰਨੀਚਰ ਮਾਰਕੀਟ ਨੂੰ ਤੋੜਨ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ। 28 ਜੂਨ ਨੂੰ ਫਰਨੀਚਰ ਮਾਰਕੀਟ ਤੋੜਨ ਦੇ ਜਿਹੜੇ ਹੁਕਮ ਨੇ ਉਹਨਾਂ ਨੂੰ ਜਾਰੀ ਕਰ ਦਿੱਤਾ ਹੈ ਤੇ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤੇ ਗਏ ਨੇ ਇਹ ਹੁਕਮ। ਤੇ ਚੰਡੀਗੜ੍ਹ ਦੇ ਸੈਕਟਰ 42 ਨੇੜੇ ਦੱਸੀ ਜਾਂਦੀ ਹੈ ਮਾਰਕੀਟ ਤੇ ਨਾਲ ਹੀ ਫਰਨੀਚਰ ਮਾਰਕੀਟ ਨੂੰ ਤੋੜਨ ਦੇ ਹੁਕਮ ਜਿਹੜੇ ਨੇ ਉਹ ਜਾਰੀ ਕਰ ਦਿੱਤੇ ਗਏ ਨੇ। ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਹਾਈ ਕੋਰਟ ਦੇ ਆਰਡਰ ਦਾ ਜਿਹੜਾ ਹਵਾਲਾ ਦਿੱਤਾ ਗਿਆ ਤੇ ਨਾਲ ਹੀ 28 ਜੂਨ ਨੂੰ ਫਰਨੀਚਰ ਮਾਰਕੀਟ ਤੋੜਨ ਦੇ ਹੁਕਮ ਜਾਰੀ ਹੋ ਗਏ ਤੇ ਸੈਕਟਰ 42 ਦੇ ਨੇੜੇ ਫਰਨੀਚਰ ਮਾਰਕੀਟ ਜਿਹੜੀ ਹੈ ਚੰਡੀਗੜ੍ਹ ਦੇ ਵਿੱਚ ਉਸ ਨੂੰ ਤੋੜਨ ਦੇ ਹੁਕਮ ਜਾਰੀ ਹੋ ਗਏ ਨੇ ਤੇ ਨਾਲ ਹੀ ਪ੍ਰਸ਼ਾਸਨ ਦੇ ਵੱਲੋਂ ਹਾਈ ਕੋਰਟ ਦਾ ਜਿਹੜਾ ਇਹ ਹਵਾਲਾ ਦਿੱਤਾ ਗਿਆ ਹੈ ਇਸ ਫਰਨੀਚਰ ਮਾਰਕੀਟ ਨੂੰ ਤੋੜਨ ਦੇ ਪਿੱਛੇ।
ਸਾਡੇ ਨਾਲ ਦੁਕਾਨਦਾਰ ਇਕੱਠ ਹੋਏ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਉਹ ਤਿਆਰੀ ਕਰ ਰਹੇ ਨੇ, ਕਿਸ ਤਰ੍ਹਾਂ ਅਧਿਕਾਰੀਆਂ ਦੇ ਨਾਲ ਮੀਟਿੰਗ ਕਰ ਰਹੇ ਹਨ। ਸਰ, ਕਿਉਂਕਿ ਹੁਣ ਫਾਈਨਲੀ ਜਿਹੜਾ ਡਿਮੋਲਿਸ਼ ਦਾ ਜਿਹੜਾ ਲੈਟਰ ਹੈ ਉਹ ਵੀ ਦੇ ਦਿੱਤਾ ਗਿਆ ਤੇ ਤੁਹਾਡੇ ਦੁਕਾਨਾਂ ਦੇ ਬਾਹਰ ਵੀ ਹੈ, ਕਿਸ ਤਰ੍ਹਾਂ ਵੇਖਦੇ ਹੋ, ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਹੋਈ ਹੈ ਅਫਸਰਾਂ ਦੇ ਨਾਲ, ਪ੍ਰਸ਼ਾਸਨ ਦੇ ਨਾਲ?
ये 21 तारीख के इन्होंने नोटिस काटे हैं जी। कल रात को हमारे को 7:45 बजे तक इन्होंने डिस्पैच किए हैं जो लगाए हैं।
ਠੀਕ ਹੈ।
2 दिन तो हमारे इन्होंने उसी में प्रशासन ने लगा दिए। आज संडे, आज कोई अफसर मिलेगा नहीं। अब शाम को हमने मार्केट कमेटी की सारी मीटिंग बुलाई है जिसमें सारे हमारे दुकानदार भाई 116 जो दुकानदार भाई हैं इकट्ठे होंगे। पहली बात तो ये नोटिस चिपका गए हैं, दुकानें खाली करने के दिए हैं हमारे को इन्होंने हफ्ता, 3 दिन हमारे निकल गए हैं। बैठे हम 38 साल से हैं। ये हमारे को स्टे का वेरवा दे रहे हैं। 1993 की स्टे है, 2002 में इन्होंने जगह अक्वायर की और हाई कोर्ट में ये कह रहे हैं कि हम बैठे ही नहीं थे। ये एफिडेविट हाई कोर्ट में ये दे रहे हैं। 2002 से लेके 2023 में हमारी स्टे टूटी है, 21 साल लग गए उसको इनको रिव्यू करते हुए कि कहां से क्या हुआ है, और हमारे को खाली करने के दे रहे हैं 6 दिन। हम कहाँ जाएंगे बताइए? लाखों करोड़ों का सामान पड़ा है, 10,000 आदमी यहाँ पे रोटी खा रहा है, परिवार चल रहा है, सारे के सारे बेरोजगार हो जाएंगे। हम कहाँ जाएंगे बताइए? पहले भी आग का नुकसान इतना झेल चुके हैं, अपने घर के गहने बेच के अपने दुकानें, पहले रोजी रोटी चलेगी तभी कुछ खाएगा बंदा।
अब खड़े पैर ही इन्होंने इंसिडेंस कर दिया हमारे साथ।
ਇਹ ਪ੍ਰਸ਼ਾਸਨ ਦੇ ਅਧਿਕਾਰੀ ਭਾਜੀ ਕਹਿ ਰਹੇ ਹੈ ਕਿ ਜਿਹੜੀ ਵੀ ਪ੍ਰੋਟੋਕਾਲ ਦੇ ਹਿਸਾਬ ਨਾਲ ਜਿਹੜੀ ਹੈਗੀ ਕਾਫੀ ਚੀਜ਼ਾਂ ਦੇਖ ਕੇ, ਕਿਉਂਕਿ ਇਹ ਬਡੇੜੀ ਦਾ ਹਿੱਸਾ ਹੈ ਪਿੰਡ ਦਾ, ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਕਿ ਜਿਸ ਤਰ੍ਹਾਂ ਦੇ ਪ੍ਰਸ਼ਾਸਨਿਕ ਅਧਿਕਾਰੀ ਗੱਲਬਾਤ ਕਰ ਰਹੇ?
ਸਰ, ਪ੍ਰਸ਼ਾਸਨ ਤਾਂ ਇਹੀ ਕਹਿ ਰਿਹਾ ਹੈਗਾ ਕਿ ਹਾਂ ਵੀ ਇਹ ਮਾਰਕੀਟ ਐਸਟੈਬਲਿਸ਼ ਹੀ ਨਹੀਂ ਹੈ, ਇੱਥੇ ਹੈ ਹੀ ਨਹੀਂ ਹੈ। 2002 ਦੇ ਵਿੱਚ ਅਸੀਂ ਕੀਤਾ ਤੇ ਇੱਥੇ ਕੁਝ ਵੀ ਨਹੀਂ ਹੈ। ਬਟ ਜਿੱਦਾਂ ਪ੍ਰਧਾਨ ਜੀ ਨੇ ਦੱਸਿਆ ਕਿ 1993 ਤੋਂ ਸਾਡੀ ਸਟੇ ਚੱਲਦੀ ਪਈ ਹੈ, ਬਟ ਉਹ ਫਿਰ ਉਹ ਕਿੱਦਾਂ ਉਸ ਚੀਜ਼ ਨੂੰ ਉਹ ਕਹਿ ਰਹੇ ਹੈ ਕਿ ਅਸੀਂ ਨਹੀਂ ਹੈ।
ਤੇ ਤੁਸੀਂ ਹੁਣ ਰਣਨੀਤੀ ਕਿਸ ਤਰ੍ਹਾਂ ਦੀ ਬਣਾ ਰਹੇ ਹੋ? ਕੋਈ ਮੀਟਿੰਗਸ ਦਾ, ਜਿੱਦਾਂ ਭਾਜੀ ਨੇ ਕਿਹਾ ਮੀਟਿੰਗਸ ਜਿਹੜੀ ਹੈਗੀ ਹੈ ਜਾਰੀ ਹੈ, ਹੋਰ ਵੀ ਕਿਸੇ ਤਰ੍ਹਾਂ ਨਾਲ ਕੋਈ ਗੱਲਬਾਤ ਕੀਤੀ ਜਾ ਰਹੀ ਤੁਹਾਡੀ?
ਉਹ ਹੁਣ ਸ਼ਾਮ ਨੂੰ ਮੀਟਿੰਗ ਦੇ ਵਿੱਚ ਹੀ ਜੋ ਹੋਏਗਾ, ਉਹ ਫਾਈਨਲ ਜੋ ਹੋਏਗਾ, ਹੁਣ ਸ਼ਾਮ ਨੂੰ ਹੋਏਗਾ ਉਹਦੇ ਵਿੱਚ।
जो भी मतलब आगे का जो भी आगे का कोर्स प्लानिंग होगा, जैसे भी सारे दुकानदार भाई हमारे कहते हैं, कल से हम शुरू करेंगे, क्योंकि कल ही दफ्तर खुलेंगे, कल ही किसी से टाइम मांगेंगे, जो भी हमारा प्रोसेस चलेगा। हम नहीं कहते कि हमने यहीं बैठना है, हम नहीं कह रहे। हमें कोई सूटेबल, कोई भी रीजनेबल समा दिया जाए जिसको हम यहाँ से रिहेबिलिटेट करें, या हमारे को कुछ करोड़ों का टैक्स जा रहा है यहाँ से, 100-125 करोड़ की टर्नओवर है पूरे मार्केट की।
ਮਤਲਬ ਸਮਾਂ ਦਿੱਤਾ ਜਾਵੇ ਕਹਿਣ ਦਾ।
यहाँ पे हर एक बंदा इनकम टैक्स, सेल टैक्स देता था, अब जीएसटी दे रहा है, बिजली के बिल दे रहा है, उसमें कॉर्पोरेशन टैक्स है। हमारे को क्या फैसिलिटी यहाँ तक अभी तक बाथरूम नहीं है जी, बताइए। चंडीगढ़ गवर्नमेंट हमारे को कह रही है कि हम इलीगल बैठे हैं, तो उन्होंने अभी तक बाथरूम प्रोवाइड नहीं किए हैं। यहाँ पे कोई पार्किंग नहीं है, हम खुद मैनेज करते हैं, नुकसान भी होता है उसको भी सहते हैं।
ਇਹ ਬਹੁਤ ਸਾਰੀ ਚੀਜ਼ਾਂ ਹੈ ਜਿਸ ਨੂੰ ਲੈ ਕੇ ਹਾਲਾਂਕਿ ਸ਼ਾਪਕੀਪਰ ਜਿਹੜੇ ਹੈਗੇ ਸਰ, ਜਿੱਦਾਂ ਸਰ ਨੇ ਵੀ ਕਿਹਾ, ਕਈ ਚੀਜ਼ਾਂ ਦਾ ਜਿਹੜਾ ਹੈਗਾ ਉਹ ਨੁਕਸਾਨ ਵੀ ਝੇਲਣਾ ਪਿਆ।
ਮੇਰੀ ਦੁਕਾਨ ਨੂੰ ਦੋ ਵਾਰੀ ਅੱਗ ਲੱਗੀ ਹੈ, ਮੈਂ ਕੋਈ ਕੰਪਨਸੇਸ਼ਨ ਨਹੀਂ ਲਿੱਤੀ ਸਰਕਾਰ ਤੋਂ। ਇਹ ਲੋਕੀ ਕਹਿੰਦੇ ਜੋ ਜਾਣਬੁੱਝ ਕੇ ਅੱਗ ਲਗਾਉਂਦੇ ਆ, ਆਪਣੇ ਘਰ ਨੂੰ ਕੌਣ ਅੱਗ ਲਗਾਉਂਦਾ? ਸਾਡਾ ਨੁਕਸਾਨ ਹੋਇਆ ਦੋ ਵਾਰੀ, ਅਸੀਂ ਆਪਣੇ ਪੇ ਕੀਤਾ, ਕਰਜ਼ਾ ਚੁੱਕਿਆ, ਬੈਂਕਾਂ ਤੋਂ ਲੋਨ ਲਿੱਤੇ ਅਸੀਂ, ਕੋਈ ਲੋਨ ਲਈ ਕੋਈ ਇੰਸ਼ੋਰੈਂਸ ਨਹੀਂ ਲਈ ਸੀ ਕਿਤੋਂ ਵੀ। ਚੈੱਕ ਕਰ ਸਕਦਾ ਪ੍ਰਸ਼ਾਸਨ ਇਸ ਚੀਜ਼ ਨੂੰ।
ਇਹ ਹੁਣ ਕਿਤੇ ਨਾ ਕਿਤੇ ਜਿਹੜਾ ਐਲਾਨ ਕੀਤਾ ਗਿਆ 26 28 ਜੂਨ ਦਾ, ਆਬਵੀਅਸਲੀ ਨੁਕਸਾਨ ਤਾਂ ਬਹੁਤ ਹੈ।
अब इस बारे में तो प्रशासन से ही बात करेंगे कल जाके हम लोग। और हम लोग आप लोग मीडिया के माध्यम से ये कहना चाहते हैं कि हम लोगों के बारे में जो नेगेटिव बातें फैलाई जा रही हैं, आके यहाँ पे प्रैक्टिकल देखें, कौन अपने आदमी अपने घर को आग लगाएगा।
हमारे मार्केट में सबसे सस्ता फर्नीचर है, सबसे सस्ता फर्नीचर हम लोगों को देते हैं। इस मार्केट के अलावा लोगों के लिए फर्नीचर खरीदना बहुत मुश्किल होगा, क्योंकि 20,000 में भी एक बंदा आता है, अपनी बेटी की शादी करना चाहता है, तो पूरा दहेज का सामान हम लोग 20,000 में भी उसको प्रोवाइड कर देते हैं।
ਬਿਲਕੁਲ।